ਕਿ ਸਿਆਸਤਦਾਨਾਂ ਦੀ ਗਲਤੀ ਕਹਾਂ ਕਿ ਰੱਬ ਹੀ ਦੁੱਖਾਂ ਨਾਲ ਤੋਲਦਾ ਏ। ਜਦ ਆਪਣਿਆਂ ਤੇ ਭੀੜ ਪੈਂਦੀ ਹੈ, ਤਕਲੀਫ ਆਉਂਦੀ ਹੈ, ਤਾਂ ਆਪਣਿਆਂ ਦਾ ਹੀ ਖੂਨ ਖੌਲਦਾ ਏ, ਆਪਣਿਆਂ ਦਾ ਹੀ ਖੂਨ ਖੌਲਦਾ ਏ। ਸਤਿ ਸ਼੍ਰੀ ਅਕਾਲ, PB-32 Nawanshahr ਦੇਖ ਰਹੇ ਹੋ। ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ ਦਿਨੇਸ਼ ਸੂਰੀ। ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ ਹੈ। ਸਾਥੀਓ, ਬੜੀ ਹੀ ਨਿਰਾਸ਼ਾਜਨਕ ਗੱਲ ਹੈ ਜੋ ਪੰਜਾਬ ਦੇ ਇਸ ਸਮੇਂ ਹਾਲਾਤ ਬਣੇ ਹੋਏ ਆ। ਆਪ ਸਭ ਨੂੰ ਪਤਾ, ਸਾਨੂੰ ਪਤਾ ਹੈ ਕਿ ਹੜ੍ਹਾਂ ਦੇ ਪਾਣੀ ਨੇ ਕੁਝ ਜ਼ਿਲ੍ਹਿਆਂ ਵਿੱਚ ਤਬਾਹੀ ਮਚਾਈ ਹੋਈ ਹੈ। ਹਾਲਾਤ ਇੰਨੇ ਕੁ ਨਾਜ਼ੁਕ ਆ ਕਿ ਕੋਠਿਆਂ ਤੱਕ ਜਿਹੜਾ ਪਾਣੀ ਭਰ ਗਿਆ ਹੈ ਔਰ ਉੱਤੋਂ ਮੀਂਹ ਪਈ ਜਾਂਦਾ। ਮੈਂ ਕੁਝ ਜ਼ਿਲ੍ਹਿਆਂ ਦੀ ਗੱਲ ਕਰ ਰਿਹਾ ਔਰ ਹਾਲਾਤ ਇਸ ਤਰ੍ਹਾਂ ਦੇ ਆ ਕਿ ਲੋਕ ਕੋਠਿਆਂ ਤੇ, ਚੁਬਾਰਿਆਂ ਤੇ ਰਹਿਣ ਨੂੰ ਮਜਬੂਰ ਹੋ ਗਏ ਆ। ਜਿਹੜੇ ਡੰਗਰ ਪਸ਼ੂ ਆ, ਉਹ ਵਿਚਾਰੇ ਕੋਠਿਆਂ ਤੇ ਚਾੜ੍ਹ ਨਹੀਂ ਹੁੰਦੇ। ਉਹ ਕੁਝ ਕੁ ਦਿਨਾਂ ਤੋਂ, ਮਤਲਬ 2-3 ਦਿਨਾਂ ਤੋਂ ਜਿਹੜੇ ਪਾਣੀ 'ਚ ਹੀ ਖੜੇ ਨੇ, ਬੈਠੇ ਵੀ ਨਹੀਂ, ਅਨੀਂਦੇ ਨੇ ਔਰ ਉਹਨਾਂ ਨੂੰ ਚਾਰਾ ਪਾਣਾ ਵੀ ਬਹੁਤ ਮੁਸ਼ਕਿਲ ਹੋ ਚੁੱਕਾ ਹੈ। ਸੋ ਅਜਿਹੀ ਘੜੀ ਵਿੱਚ ਬਾਬਾ ਕੁਲਦੀਪ ਸਿੰਘ ਨਾਨਕਸਰ ਮਜਾਰੇ ਵਾਲਿਆਂ ਦੇ ਉਪਰਾਲਾ ਸਦਕਾ ਜਿਹੜੀ help ਆ, ਉਹ ਹੜ੍ਹ ਪੀੜਤ ਥਾਵਾਂ ਤੇ ਭੇਜੀ ਜਾ ਰਹੀ ਹੈ। ਔਰ ਅਸੀਂ ਜਿਹੜੀ ਜਾਣਕਾਰੀ ਹਾਸਲ ਕਰਾਂਗੇ ਪਤਵੰਤਿਆਂ ਤੋਂ ਕਿ ਕਿਹੜੀ ਕਿਹੜੀ help ਜਿਹੜੀ ਹੈ ਉਹ ਭੇਜੀ ਜਾ ਰਹੀ ਹੈ, ਕਿਸ ਤਰੀਕੇ ਭੇਜੀ ਜਾ ਰਹੀ ਹੈ ਤੇ ਹੋਰ ਉਹ ਸੁਨੇਹਾ ਕੀ ਲਾਉਣਾ ਚਾਹੁੰਦੇ ਆ। ਬਾਕੀ ਜਿਹੜੀ ਗੱਲ ਮੇਰੇ ਸਮਝ ਆਈ ਉਹ ਇਹ ਹੈ ਕਿ ਜਿਹੜਾ ਰਾਸ਼ਨ ਹੈ, ਕੁਝ ਕਿ ਜਿਹੜੇ ਲੋਕ ਨੇ ਆਪਣੇ ਘਰਾਂ 'ਚ ਨੇ ਜਾਂ ਇਹ ਚੁਬਾਰਿਆਂ ਤੇ, ਉਹਨਾਂ ਕੋਲ ਰਾਸ਼ਨ ਹੈ, ਉਹਨਾਂ ਦਾ ਰੈਸਕਿਊ ਵੀ ਹੋ ਰਿਹਾ, ਲੇਕਿਨ ਜਿਹੜੇ ਪਸ਼ੂ ਉਹਨਾਂ ਦਾ ਬਹੁਤ ਔਖਾ ਹੋ ਚੁੱਕਾ, ਕਿਉਂਕਿ ਫਸਲ ਜਿਹੜੀ ਉਹ ਤਬਾਹ ਹੋ ਚੁੱਕੀ ਹੈ ਔਰ ਪਸ਼ੂ ਜਿਹੜੇ ਕਈ ਦਿਨਾਂ ਤੋਂ ਖੜੇ ਆ ਔਰ ਚਾਰਾ ਜਿਹੜਾ ਹੈ ਉਹ ਕਿਸੇ ਪਾਸਿਓਂ ਵੀ ਲਿਆਉਣਾ ਬਹੁਤ ਔਖਾ ਹੋ ਚੁੱਕਾ। ਤਾਂ ਪਸ਼ੂਆਂ ਨੂੰ ਬਚਾਉਣਾ ਵੀ ਬਹੁਤ ਜ਼ਰੂਰੀ ਹੈ। ਇਸ ਲਈ ਚਾਰਾ ਭੇਜਣਾ, ਅਚਾਰ ਭੇਜਣਾ, ਹੋਰ ਜਿਹੜੀ ਨਾਲ ਰਲਦੀਆਂ ਚੀਜ਼ਾਂ ਉਹ ਭੇਜਣੀਆਂ ਬਹੁਤ ਜ਼ਰੂਰੀ ਹੈ। ਤਾਂ ਇੱਕ ਵਾਰੀ ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ, ਪੂਰੀ ਜਾਣਕਾਰੀ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਮਦਦ ਕਿਹੜੀ ਜਾ ਰਹੀ ਹੈ।
ਸਤਿ ਸ੍ਰੀ ਅਕਾਲ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ
ਸੋ ਨਿਹਾਲ।
ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਸਮੁੱਚੇ ਪੰਜਾਬ ਨੂੰ ਪਤਾ ਹੈ ਕਿ ਆਪਣੇ ਹੜ੍ਹ ਪੀੜਤ ਜੋ ਇਲਾਕਾ ਆ, ਉਹ ਬੜੇ ਪਾਣੀ ਭਰ ਚੁੱਕਿਆ ਹੈ ਤੇ ਉੱਥੇ ਬੜੀਆਂ ਸਮੱਸਿਆਵਾਂ ਨੇ। ਤੇ ਪਹਿਲ ਦੇ ਆਧਾਰ ਤੇ ਪਹਿਲਾਂ ਇੱਕ ਛੋਟੀ ਜਿਹੀ ਸ਼ੁਰੂਆਤ ਕਰਨ ਲੱਗੇ ਆ ਉਹਨਾਂ ਆਪਣੇ ਹੜ੍ਹ ਪੀੜਤਾਂ ਦੇ ਲਈ, ਜਿਹੜੇ ਵਿਚਾਰੇ ਸਾਡੇ ਭਰਾ ਹੜ੍ਹਾਂ ਦੀ ਮਾਰ ਥੱਲੇ ਆਏ। 2-3 ਸਾਲਾਂ ਬਾਅਦ ਇਹ ਆਫਤ ਆਉਂਦੀ ਆ। ਵੈਸੇ ਤਾਂ ਇਹ ਕੰਮ ਸਰਕਾਰਾਂ ਦੇ ਨੇ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਨਹੀਂ ਸਰਕਦੀ। ਇਹਨਾਂ ਹੜ੍ਹਾਂ ਦਾ ਪਹਿਲਾਂ ਤੋਂ ਉਪਰਾਲਾ ਕਰਨਾ ਚਾਹੀਦਾ। ਚਲੋ, ਜਿਹੜੀ ਆਫਤ ਹੈ, ਆਫਤ ਦੇ ਲਈ ਆਪਾਂ ਇੱਕ ਛੋਟਾ ਜਿਹਾ ਉਪਰਾਲਾ ਕਰ ਰਹੇ ਹਾਂ, ਪਹਿਲਾਂ ਸ਼ੁਰੂਆਤ ਕਰ ਰਹੇ ਹਾਂ, ਤਾਂ ਕਿ ਉੱਥੋਂ ਜਾਇਜ਼ਾ ਲਿਆ ਜਾ ਸਕੇ ਵੀ ਉੱਥੇ ਕਿਹੜੀ ਚੀਜ਼ ਚਾਹੀਦੀ ਹੈ। ਆਪਾਂ ਪਹਿਲਾਂ ਅਚਾਰ ਤੇ ਆਪਣੇ ਬਸਤਰ, ਮੱਛਰਦਾਨੀਆਂ ਲੈ ਕੇ ਚੱਲੇ ਹਾਂ। ਆਪਣੇ ਨਾਨਕਸਰ ਗੁਰਦੁਆਰਾ ਮਜਾਰੀ ਤੋਂ ਆਪਣੇ ਬਾਬਾ ਕੁਲਦੀਪ ਸਿੰਘ ਜੀ ਦੇ ਦਿਸ਼ਾ ਨਿਰਦੇਸ਼ਾਂ, ਉਹ ਬਾਹਰ ਗਏ ਹੋਏ ਨੇ, ਉਹਨਾਂ ਦੇ ਲਗਾਤਾਰ ਫੋਨ ਤੇ ਰਾਬਤਾ ਉਹਨਾਂ ਨਾਲ ਜਾਰੀ ਹੈ। ਤੇ ਉਧਰ ਦੀਆਂ ਜਿਹੜੀਆਂ ਸੰਗਤਾਂ ਆ, ਉਧਰ ਵੀ ਕੁਝ ਸਾਡੇ ਪ੍ਰੇਮੀ ਨੇ ਰਾਤੀ ਉਹਨਾਂ ਨੂੰ ਫੋਨ ਕਰਕੇ ਪੁੱਛਿਆ ਸੀ ਵੀ ਆਪਾਂ ਕੀ ਲੈ ਕੇ ਆਈਏ, ਤਾਂ ਉਹ ਕਹਿੰਦੇ ਅਜੇ ਪੱਠਿਆਂ ਦੀ ਜਾਂ ਅਚਾਰ ਦੀ, ਤੂੜੀ ਦੀ, ਇਸ ਚੀਜ਼ ਦੀ ਲੋੜ ਹੈ। ਮੈਂ ਤੁਹਾਡੇ ਮਾਧਿਅਮ ਰਾਹੀਂ ਬਾਕੀ ਸਾਧ ਸੰਗਤਾਂ ਨੂੰ ਵੀ ਇਹ ਉਹਨਾਂ ਦੇ ਚਰਨਾਂ ਵਿੱਚ ਬੇਨਤੀ ਕਰਦਾ ਹਾਂ ਕਿ ਆਪਾਂ ਜਿਹੜੀਆਂ ਰਸਤਾਂ ਬਸਤਾਂ ਆ, ਜਿਸ ਤਰ੍ਹਾਂ ਰਾਸ਼ਨ ਹੈ ਜਾਂ ਉਹ ਹਜੇ ਨਾ ਲੈ ਕੇ ਜਾਈਏ, ਕਿਉਂਕਿ ਗੁਰੂ ਕਾ ਲੰਗਰ ਅਟੁੱਟ ਵਰਤ ਰਿਹਾ, ਉਹਦਾ ਫਿਰ ਮਿਸਯੂਜ ਹੋ ਜਾਂਦਾ। ਜਿਹੜੇ ਲੋਕਾਂ ਨੂੰ ਨਹੀਂ ਚਾਹੀਦਾ ਉਹ ਆਪਣੇ 2-2 ਸਾਲਾਂ ਦਾ ਇਕੱਠਾ ਰਾਸ਼ਨ ਕਰ ਲੈਂਦੇ, ਜਿੱਦਾਂ ਪਿਛਲੇ ਸਾਲਾਂ ਦੇ ਵਿੱਚ ਹੋਇਆ, ਤਾਂ ਕਿ ਸਾਡੀ ਜੋ ਨੇਕ ਕਮਾਈ ਦੀ ਦੁਰਵਰਤੋਂ ਨਾ ਹੋ ਸਕੇ। ਆਪਾਂ ਅੱਜ ਉੱਥੇ ਜਾਇਜ਼ਾ ਲੈ ਕੇ ਆਵਾਂਗੇ ਵੀ ਉੱਥੇ ਚਾਹੀਦਾ ਕੀ ਹੈ। ਤੇ ਹੜ੍ਹਾਂ ਦੀ ਸਥਿਤੀ ਜਦੋਂ ਤੋਂ ਬਾਅਦ ਹਟ ਜਾਊਗੀ, ਹੜ੍ਹਾਂ ਤੋਂ ਪਾਣੀ ਥੱਲੇ ਆ ਜਾਊਗਾ, ਫਿਰ ਬਾਅਦ ਵਿੱਚ ਜਾ ਕੇ ਜਿਸ ਜਿਸ ਤਰ੍ਹਾਂ ਦੀ ਵੀ ਲੋੜ ਹੋਊਗੀ ਆਪਾਂ ਉਹਨਾਂ ਦੀ ਮਦਦ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।